ਹਾਂਜੀ ਜੀ, ਸਾਰੇ ਦੇਸ਼ ਨਿਵਾਸੀਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਇੱਕ ਸੋਸ਼ਲ ਮੀਡੀਆ ਤੇ, WhatsApp ਤੇ, Facebook ਤੇ ਇੱਕ ਮੈਸੇਜ ਚੱਲ ਰਿਹਾ ਵਾ ਕਿ ਕੱਲ੍ਹ ਨੂੰ 21 ਅਗਸਤ ਨੂੰ ਭਾਰਤ ਬੰਦ ਹੈ। ਤਾਂ ਸਾਡੀ ਸਮੁੱਚੇ ਸ਼ਹਿਰ ਨਿਵਾਸੀਆਂ ਨੂੰ, ਸਮੁੱਚੇ ਪੰਜਾਬ ਵਾਸੀਆਂ ਨੂੰ, ਦੇਸ਼ ਨਿਵਾਸੀਆਂ ਨੂੰ, ਸਮੁੱਚੇ ਵਾਲਮੀਕਨ ਸਮਾਜ ਵੱਲੋਂ, ਮਜ਼੍ਹਬੀ ਸਿੱਖ ਸਮਾਜ ਵੱਲੋਂ ਇਹ ਬੇਨਤੀ ਆ ਕਿ ਕੱਲ੍ਹ ਨੂੰ ਕਿਸੇ ਤਰ੍ਹਾਂ ਦਾ ਕੋਈ ਬੰਦ ਦੀ ਕਾਲ ਨਹੀਂ ਹੈਗੀ ਸਮਾਜ ਵੱਲੋਂ। ਇਹ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਪੋਸਟ ਪਾਈ ਗਈ ਆ, ਕਿਉਂਕਿ ਪਿਛਲੇ ਦਿਨੀਂ 21 ਅਗਸਤ ਨੂੰ ਇੱਕ SC ST act ਦੇ ਅਧੀਨ ਮਾਨਯੋਗ ਸੁਪਰੀਮ ਕੋਰਟ ਜੀ ਦਾ ਇੱਕ ਫੈਸਲਾ ਆਇਆ ਸੀ 12.5% ਰਿਜ਼ਰਵੇਸ਼ਨ ਕੋਟੇ ਦੇ ਸੰਬੰਧ ਵਿੱਚ, ਤੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜਾਣਬੁੱਝ ਕੇ ਆਪਣੀ ਰਾਜਨੀਤੀ ਚਮਕਾਉਣ ਦੇ ਲਈ, ਜਿਹੜੀਆਂ ਪਾਰਟੀਆਂ ਖਤਮ ਹੋ ਚੁੱਕੀਆਂ, ਆਪਣੇ ਨਾਮ ਨੂੰ ਚਮਕਾਉਣ ਦੇ ਲਈ ਇੱਕ ਝੂਠਾ ਮੈਸੇਜ ਪਾਇਆ ਜਾ ਰਿਹਾ ਵਾ, ਫੇਕ ਮੈਸੇਜ ਪਾਇਆ ਜਾ ਰਿਹਾ ਵਾ। ਉਹਨਾਂ ਕੋਲ ਸੋਸ਼ਲ ਮੀਡੀਆ ਤੇ ਸ਼ਹਿਰਦਾਰਾਂ ਨੂੰ, ਦੇਸ਼ ਵਾਸੀਆਂ ਨੂੰ ਗੁੰਮਰਾਹ ਕਰਿਆ ਜਾ ਰਿਹਾ ਵੀ ਕੱਲ੍ਹ ਨੂੰ 21 ਅਗਸਤ ਨੂੰ ਭਾਰਤ ਬੰਦ ਕਰਿਆ ਜਾਏਗਾ। ਪਰ ਸਾਡੀ ਸਮੁੱਚੇ ਵਪਾਰੀ ਵਰਗ ਨੂੰ, ਸਮੁੱਚੇ ਦੁਕਾਨਦਾਰ ਭਰਾਵਾਂ ਨੂੰ, ਸਮੁੱਚੇ ਰੇਹੜੀ ਫੜ੍ਹੀ ਵਾਲੇ ਭਰਾਵਾਂ ਨੂੰ ਸਾਡੀ ਬੇਨਤੀ ਆ ਕਿ ਕੱਲ੍ਹ ਨੂੰ 21 ਅਗਸਤ ਨੂੰ ਕਿਸੇ ਤਰ੍ਹਾਂ ਦਾ ਕੋਈ ਬੰਦ ਨਹੀਂ ਹੈਗਾ। ਸਾਡੇ ਦੁਕਾਨਦਾਰ ਵੀਰ, ਦੁਕਾਨਦਾਰ ਭਰਾ ਜਿਵੇਂ ਹਰ ਰੋਜ਼ ਆਪਣੀਆਂ ਦੁਕਾਨਾਂ ਖੋਲ੍ਹਦੇ ਨੇ, ਆਪਣਾ ਵਪਾਰ ਕਰਦੇ ਨੇ, ਉਸੇ ਤਰ੍ਹਾਂ ਕੱਲ੍ਹ ਨੂੰ ਆਪਣੇ ਬਾਜ਼ਾਰ, ਦੁਕਾਨਾਂ ਖੁੱਲ੍ਹੀਆਂ ਰੱਖਣ। ਕਿਸੇ ਤਰ੍ਹਾਂ ਦਾ ਭਾਈਚਾਰੇ ਵੱਲੋਂ ਕੋਈ ਬੰਦ ਦੀ ਕਾਲ ਨਹੀਂ ਹੈਗੀ। ਸਮੁੱਚਾ ਸ਼ਹਿਰ, ਸਮੁੱਚਾ ਦੇਸ਼ ਕੱਲ੍ਹ ਨੂੰ ਖੁੱਲ੍ਹਾ ਵਾ। ਸਾਡੀ ਸਾਰਿਆਂ ਨੂੰ ਸਮਾਜ ਵੱਲੋਂ ਹੱਥ ਜੋੜ ਕੇ ਬੇਨਤੀ ਆ ਕਿ ਕੱਲ੍ਹ ਨੂੰ ਆਪਣੇ ਬਾਜ਼ਾਰ, ਆਪਣੀਆਂ ਦੁਕਾਨਾਂ ਇਸੇ ਤਰ੍ਹਾਂ ਹੀ ਖੁੱਲ੍ਹੀਆਂ ਰੱਖਿਓ, ਜਿਵੇਂ ਰੋਜ਼ ਖੁੱਲ੍ਹੀਆਂ ਰੱਖਦੇ ਹੋ, ਇਸੇ ਤਰ੍ਹਾਂ ਖੁੱਲ੍ਹੀਆਂ ਰੱਖਿਓ। ਸਮੁੱਚਾ ਸਮਾਜ ਤੁਹਾਡੇ ਨਾਲ ਆ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ।